ਧਰਮ ਚੋਂ ਪੈਸੇ ਖਾਗੇ ਗੋਲਕਾਂ ਤੇ ਨਿਗਾਹ ਹਰ ਵਕਤ ਗੋਲਕ ਤੇ ਨਿਗਾਹ ਕਿੱਥੇ ਜਾਣਗੇ ਫਿਰ ਗੁਰੂ ਘਰ ਦਾ અપਮਾਨ ਕਰਕੇ ਗੋਲਕਾਂ ਦੇ ਪੈਸੇ ਖਾ ਕੇ ਜਾਣਗੇ ਕਿੱਥੇ ਇੱਥੇ ਨਿਕਲਣਗੇ ਇੱਥੇ ਕਹਿੰਦੇ ਨਰਕ ਸੁਰਗ ਹੁੰਦਾ ਕਹਿੰਦੇ ਆ ਨਾ ਆਪਣਾ ਵਿਸਾਲ ਸੁਰਗ ਨਰਕ ਇੱਥੇ ਆ ਅਈ ਨਿਕਲਣਗੇ ਇਹਨਾਂ ਦੇ ਨਾਲ ਨਿਕਲੇ ਜਾਂਦੇ ਆ ਹੁਣ ਪਲਸਤਰਾਂ ਚ ਹੀ ਨਿਕਲ ਹੀ ਜਾਂਦੇ ਆ ਕਦੇ ਇੱਧਰ ਹੀ ਬਾਂਦੇ ਪਲਸਤਰ ਜੱਲਾਵਾਂ ਦੇ ਕਦੇ ਇੱਧਰ ਹੀ ਦਲਵਾਉਂਦੇ ਕਦੇ ਲਾਤ ਤੇਲਵਾ ਲੰਦਾ ਪਲਸਤਰਾਂ ਪਲਸਤਰਾਂ ਚ ਹੀ ਨਿਕਲ ਜਾਣੇ ਬਸ ਇਹਨਾਂ ਦੇ ਕੋਈ ਜੋੜ ਨਹੀਂ ਰਿਹਾ ਉਹਦਾ ਜਿਹੜਾ ਨਾ ਟੁੱਟਿਆ ਹੋਵੇ ਨਾ ਕੋਈ ਗੱਠ ਜੋੜ ਰਿਹਾ ਹੈ ਨਾ ਕੋਈ ਜੋੜ ਰਿਹਾ ਹੈ ਆ ਪ੍ਰਮਾਤਮਾ ਨਾ ਕਿਸੋ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮਤ ਮਾਰਦਾ ਮਤ ਵਜੀ ਹੋਈ ਹੈ ਇਹਨਾਂ ਦੀ ਹੁਣ ਬਹੁਤ ਲੁੱਟਿਆ ਇਹਨਾਂ ਨੇ ਆਪਨ ਬਹੁਤ ਲੁੱਟਿਆ ਨੇ ਸਾਨੂੰ ਕੀ ਲੋੜ ਸੀ ਜੀ ਬੜੇ ਮਸ਼ਹੂਰ ਕਲਾਕਾਰ ਸੀ ਬੜੇ ਵਧੀਆ ਪੈਸੇ ਕਮਾਉਂ ਸੀ ਬੰਬੇ ਵਾਲੇ ਅੱਜ ਵੀ ਹੱਕਾ ਮਾਰਦੇ ਮੈਂ ਤਾਂ ਆਵਾਜ਼ਾਂ ਮਾਰਦੇ ਕਹਿੰਦੇ ਆ ਜਾ ਯਾਰ ਕਿੱਧਰ ਟੋਪਿਆਂ ਦੇ ਮੌਕੇ ਦੇਖਦਾ ਫਿਰਦਾ ਮੈਂ ਕਹਿੰਦਾ ਨਹੀਂ ਯਾਰ ਹੁਣ ਤਾਂ ਲੋਕਾਂ ਨੇ ਜ਼ਿੰਮੇਵਾਰੀ ਕਿਤੇ ਹੋਰ ਲਾਤੀ ਹੁਣ ਤਾਂ ਫਿਰ ਉੱਤੀ ਰਹਾਂਗੇ ਸਾਨੂੰ ਕੀ ਲੋੜ ਸੀ ਜੇ ਚੱਜ ਦੇ ਨਿਕਲਿਆ ਹੁੰਦੇ ਹੁਣ ਹੁਣ ਲੜੀ ਜਾਂਦੇ ਆ ਉਹਨਾਂ ਕਈ ਵੇਰਨਾ ਪ੍ਰਮਾਤਮਾ ਜੋ ਦਿੰਦਾ ਹੈ ਨਾ ਇਹ ਉਹਨੂੰ ਐ ਸਮਝ ਲੈਂਦੇ ਨੇ ਪ੍ਰਮਾਤਮਾ ਕੀ ਹੈ ਇਹ ਤੋਂ ਵੱਡਾ ਬਣਾ ਲਾਂਗੇ ਸਬਰ ਕਰਨਾ ਚਾਹੀਦਾ ਹੈ ਪ੍ਰਮਾਤਮਾ ਜੋ ਦਿੰਦਾ ਹੈ ਉਹਨੂੰ ਸਬਰ ਸ਼ੁਕਰ ਕਰਕੇ ਪ੍ਰਵਾਨ ਕਰ ਲੈਣਾ ਚਾਹੀਦਾ ਜਿਹੜਾ ਮੁੱਖ ਮੰਤਰੀ ਵਾਲਾ ਘਰ ਹੈ ਜਿੱਥੇ ਮੈਂ ਰਹਿਣਾ ਦੋ ਘਰ ਨੇ 44 ਨੰਬਰ ਤੇ 45 ਨੰਬਰ ਇੱਕ ਚ ਦਫ਼ਤਰ ਹੁੰਦਾ ਹੈ ਜੇ ਕੋਈ ਕਿਸੇ ਵੇਲੇ ਵੀ ਕੋਈ ਬੰਦਾ ਆਉਂਦਾ ਐਮਰਜੈਂਸੀ 'ਚ ਤੇ ਇੱਕ ਦੇ ਵਿੱਚ ਰਹਿਨੇ ਆ ਪਰਿਵਾਰ ਨਾਲ ਇਹਨਾਂ ਦੋਨਾਂ 'ਚੋਂ ਅੱਜ ਦੇੜੇ ਇਹ ਦੂਪਹਿਰਾਂ ਵਾਲੇ ਇੱਕ ਤਾਂ ਬਾਦਲ ਕੇ ਇੱਕ ਆ ਕੈਪਟਨ ਕੇ ਦੋਨਾਂ 'ਚੋਂ ਦੋਨੇ ਘਰਾਂ 'ਚ ਕੋਈ ਨਹੀਂ ਰਿਹਾ ਇੱਕ ਘਰ 'ਚ ਰੂਸਾ ਹੁੰਦੀ ਸੀ ਇੱਕ 'ਚ ਮਹਾਰਾਣੀ ਤੇ ਉਹਦਾ ਮੁੰਡਾ ਆਪ ਰਹਿੰਦਾ ਸੀ ਸਿਸਮਾ ਦੂਜੇ ਪਾਸੇ ਇੱਕ ਘਰ 'ਚ ਚੇਲੇ ਚੱਪਤੇ ਦੂਜੇ ਘਰ ਚ ਰਿਸ਼ਤੇਦਾਰ ਆਪ ਰਹਿੰਦਾ ਸੀ ਸੁੱਖ ਵਿਲਾਸ ਪਰਮਾਤਮਾ ਨੇ ਜਿਹੜੇ ਘਰ ਦਿੱਤੇ ਸੀ ਉਹਨਾਂ ਚ ਰਹੇ ਨਹੀਂ ਅਸੀਂ ਤਾਂ ਜਦੋਂ ਮਿਲਿਆ ਇਸ ਤਾਂ ਪਹਿਲਾਂ ਤਾਂ ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਮੈਂ ਕਿਹਾ ਯਾਰ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਯਾਰ ਪਹਿਲਾਂ ਤਾਂ ਇਹਦੇ ਸੋਫੇ ਸੋਫੇ ਧਵਾਓ ਯਾਰ ਦਰਬਾਰ ਸਾਹਿਬ ਚੋਂ ਸਰੋਵਰ ਚੋਂ ਪਾਣੀ ਲਿਆ ਕੇ ਛਿੜਕੀਏ ਯਾਰ ਫਿਰ ਰੱਬ ਕਹਿੰਦਾ ਓਕੇ ਮੇਰੇ ਦਿੱਤੇ ਹੋਏ ਘਰਾਂ ਚ ਤੁਸੀਂ ਰਹਿੰਦੇ ਨਹੀਂ ਤੁਸੀਂ ਆਪ ਕਹਿੰਦੇ ਹੋ ਸੀ ਇਹ ਤੋਂ ਵੱਡੇ ਬਣਾ ਲਾਂਗੇ ਲੈ ਫਿਰ ਹੁਣ ਤੁਸੀਂ ਇਹਨਾਂ ਘਰਾਂ ਚ ਵੜ ਕੇ ਦਿਖਾਓ ਹੁਣ ਉਹਨਾਂ ਘਰਾਂ ਚ ਜਾਣ ਨੂੰ ਫਿਰਦੇ ਤੜਫੀ ਜਾਂਦੇ ਸਾਨੂੰ ਬਣਾ ਦਿਓ ਸਾਨੂੰ ਬਣਾ ਦਿਓ ਰੱਬ ਕਹਿੰਦਾ ਨਾ ਪਹਿਲਾਂ ਤੁਸੀਂ ਦਰਕਾਰਤੇ ਮੇਰੀਆਂ ਜਿਹੜੀਆਂ ਨੇਮਤਾ ਨੇ ਉਹ ਦਰਕਾਰੀ ਦੀਆਂ ਨਹੀਂ ਹੁੰਦੀਆਂ ਪਰਮਾਤਮਾ ਰੱਬ ਜੋ ਕਰਦਾ ਸਹੀ ਕਰਦਾ